ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਆਪਾਂ ਪਹਿਲਣ ਝੋਟੀ ਦਿਖਾਵਾਂਗੇ, ਪੂਰੀ ਵਧੀਆ, ਢਾਈ ਤੋਂ ਤਿੰਨ ਮਹੀਨੇ ਦੀ ਸੂਈ ਵੀ, ਨੌਂ ਤੋਂ ਥੋੜਾ ਬਹੁਤਾ ਘੱਟ ਦੁੱਧ ਆ। ਤੇ ਆਪਾਂ ਹੁਣੇ ਲੈ ਕੇ ਆਏ ਸੀ, ਕਵੇਲਾ ਹੁੰਦਾ ਨਹੀਂ, ਚਵਾਈ ਵੀ ਤੁਹਾਨੂੰ ਕਰਕੇ ਦਿਖਾ ਦਿੰਦੇ। ਤੇ ਚਵਾਈ ਦੀ ਭਾਵੇਂ ਤੁਸੀਂ ਦੋ ਟਾਈਮ ਚੋ ਕੇ ਲੈ ਜਾਓ, ਤੇ ਮੈਂ ਨਹੀਂ ਪੂਰੀ ਵੀਡੀਓ ਦੀ ਕੱਲ੍ਹ ਨੂੰ ਚਵਾਈ ਕਰਕੇ ਪਾ ਵੀ ਦੇਊਂਗਾ। ਮੈਨੂੰ ਆਇਆ ਵੀ ਹਿੱਲ ਹੁੱਲ ਨਾ ਜਾਵੇ, ਹੁਣੀ ਆਈ ਸੀਗੀ ਆਪਣੇ ਕੋਲ, ਸ਼ਾਮ ਦਾ ਟਾਈਮ ਹੈਗਾ। ਵੀਡੀਓ ਇਹਦੀ ਤੜਕੇ ਆ ਜਾਣੀ ਹੈ ਸੱਤ ਵਜੇ। ਤੇ ਨੌਂ ਕਿਲੋ ਦੁੱਧ ਹੈਗਾ, ਮੁੱਲ ਇਹਦਾ ਫੋਨ ਤੇ ਹੋਊ ਜਮਾ ਜਾਇਜ਼, ਤੇ ਜਮਾ ਕੋਕਾ ਪੀਸ ਹੈ ਝੋਟੀ, ਇੱਕ ਨੰਬਰ ਹੈਗੀ। ਤੇ ਪੁੱਤ ਤੈਨੂੰ ਗੱਡੀ ਬਾਹਰ ਨੂੰ, ਪਹਿਲਾਂ ਨਾਮ ਐਡਰੈਸ ਬੋਲਦੀ ਅਰਸ਼।
ਨਾਮ ਮੇਰਾ ਅਰਸ਼ਦੀਪ ਕੌਰ ਹੈ, ਮੇਰੇ ਪਾਪਾ ਦਾ ਨਾਮ ਮਿਸਟਰ ਬੂਟਾ ਸਿੰਘ ਹੈ। ਪਿੰਡ ਸਾਡਾ ਦੁੱਲੇ ਵਾਲਾ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ, ਬੁਰਜ ਰਾਜਗੜ੍ਹ, ਤੇ ਸਾਡਾ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਸਤਾਰਾਂ।
ਹਾਂ, ਤੇ ਕੀ ਡਿਟੇਲ ਆ ਪੁੱਤ ਝੋਟੀ ਦੀ?
ਇਹ ਪਹਿਲਾ ਸੂਆ ਸੂਈ ਹੈ ਤੇ ਇਹਦੇ ਇਹਦੇ ਥੱਲੇ ਅੱਠ ਤੋਂ ਨੌਂ ਦੇ ਵਿੱਚ, ਨੌਂ ਤੋਂ ਥੋੜਾ ਬਹੁਤ ਹੀ ਘੱਟ ਮੰਨ ਕੇ ਅਗਲਾ।
ਕਿੰਨੀ ਤਰੀਕ ਹੈਗੀ ਅੱਜ ਹੁਣ?
ਅੱਜ ਹੈਗੀ ਆ ਹਾਂਜੀ ਇੱਕ।
ਇੱਕ ਹੈਗੀ, ਇੱਕ ਤਰੀਕ ਆ ਵੀਰੇ। ਇੱਕ ਤਰੀਕ ਦੇ ਸ਼ਾਮ ਦੇ ਸਾਢੇ ਛੇ ਵਜੇ ਵੀ ਆ, ਤਾਂ ਹੀ ਆਪਾਂ ਚਵਾਈ ਨਹੀਂ ਕਰਕੇ ਦਿਖਾਉਂਦੇ। ਤੇ ਪੂਰੀ ਵਧੀਆ ਝੋਟੀ ਹੈਗੀ, ਕੱਢ ਲਾ ਪੁੱਤ ਇਹਨੂੰ ਬਾਹਰ ਨੂੰ। ਤੇ ਨੇੜੇ ਤੇੜੇ ਦੇ ਪਿੰਡ ਕਿਹੜੇ ਸੀਗੇ ਆਪਣੇ?
ਜੰਗੀਆਣਾ, ਭਾਈ ਰੂਪਾ, ਬੁਰਜ ਰਾਜਗੜ੍ਹ।
ਤੇ ਕਰਾ ਦੇ। ਆਹ ਬੱਚਾ ਵੀਰੇ ਮਿਲਕ ਅਪ ਕੱਟਾ, ਆਹ ਦੇਖੋ ਸਿੰਗ ਸੁੰਗ ਦੇਖੋ ਕੱਟੀ ਦਾ, ਕਿਆ ਬਾਤ ਆ। ਇਹ ਤਾਂ ਕਿਸੇ ਨੇ ਆਪਦੀ ਸਮੱਸਿਆ ਦੇ ਮਾਰੇ ਨੇ ਵੇਚਤੀ, ਕਿਉਂਕਿ ਬਾਹਰ ਜਾਣ ਨੂੰ ਹੁਣ ਲੋਕ ਬਾਹਲੇ ਉਤਾਵਲੇ ਹੈਗੇ। ਪੂਰੀ ਚੰਗੀ ਕੱਟੀ ਹੈਗੀ, ਆਹ ਦੇਖੋ ਜੀ, ਪੂਰੀ ਇੱਕ ਨੰਬਰ। ਕੋਈ ਨਹੀਂ, ਚੋ ਕੇ ਵੀ ਵੀਡੀਓ ਪਾ ਦਾਂਗੇ, ਦੁੱਧ ਦਸ ਕਿਲੋ ਦੇ ਦਾਂਗੇ। ਇਹਦਾ ਹੁਣ ਕਵੇਲਾ ਹੋਏ ਬਾਬਾ ਪੜ੍ਹਦਾ ਤੁਹਾਨੂੰ ਸੁਣਦਾ ਹੀ ਹੋਣਾਗਾ। ਤੇ ਸਵੇਰੇ ਆਪਾਂ ਕੱਲ੍ਹ ਨੂੰ ਫਿਰ ਦੋ ਕੁ ਦਿਨਾਂ ਨੂੰ ਇਹਦੀ ਵੀਡੀਓ ਪੂਰਾ ਦੁੱਧ ਦੱਧ ਚੋ ਗਿਆ। ਦੇਖੋ ਥੱਲਿਓਂ ਦੇਖੋ ਲੇਵਾ ਦੇਖੋ, ਕਿਆ ਬਾਤ ਹੈਗਾ, ਇੱਕ ਨੰਬਰ ਹੈਗਾ। ਪੂਰੀ ਵੱਡੇ ਕੱਦ ਕਾਠ ਦੀ ਹੈਗੀ, ਤੇ ਇੱਕ ਨੰਬਰ ਪੂਰੀ ਵਧੀਆ। ਮੁੱਲ ਵੀਰੇ ਇਹਦਾ ਫੋਨ ਤੇ ਹੋਊਗਾ ਤੇ ਹੋਊ ਜਮਾ ਜਾਇਜ਼। ਤੇ ਆਪਾਂ ਤੋਕੜ ਗੱਭਣ ਨਹੀਂ ਕਹਿ ਕੇ ਦੇਵਾਂਗੇ, ਊਂ ਤੋਕੜ ਗੱਭਣ ਹੀ ਹੈਗੀ, ਆਪਾਂ ਖਾਲੀ ਕਹਿ ਕੇ ਦੇਵਾਂਗੇ। ਮਹੀਨੇ ਤੋਂ ਉੱਤੇ ਬਣੀ ਵੀ ਆ, ਢਾਈ ਤੋਂ ਪੌਣੇ ਤਿੰਨ ਮਹੀਨਿਆਂ ਦੀ ਸੂਈ ਵੀ ਆ, ਪੂਰੀ ਚੰਗੀ ਕੱਟੀ ਆ, ਇੱਕ ਨੰਬਰ ਹੈਗੀ। ਆਹ ਦੇਖੋ ਫੇਰ ਤੁਹਾਨੂੰ ਮੈਂ ਸਮਾਰ ਕੇ ਦਿਖਾ ਦਿੰਦਾ ਗਾ, ਇੱਕ ਨੰਬਰ ਆ, ਪੂਰੀ ਵਧੀਆ। ਤੇ ਜੇ ਤਾਂ ਕਿਸੇ ਵੀਰ ਨੇ ਆ ਲੈ ਲਈ ਤਾਂ ਠੀਕ ਆ, ਨਹੀਂ ਆਪਾਂ ਇਹਨੂੰ ਵੀਡੀਓ ਵੀ ਪਾਵਾਂਗੇ ਇਹਦੀ ਚਵਾਈ ਕਰਕੇ ਵੀ ਪੂਰੀ ਪੂਰੀ ਵਧੀਆ। ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ, ਪਿੰਡ ਆਪਣਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤੇ ਨੇੜੇ ਤੇੜੇ ਦੇ ਪਿੰਡ ਭਾਈ ਰੂਪਾ ਤੇ ਜੰਗੀਆਣਾ। ਮੁੱਲ ਹੋਊ ਫੋਨ ਤੇ ਹੋਊ ਜਮਾ ਜਾਇਜ਼। ਤੇ ਚੈਨਲ ਨੂੰ ਵੀਰੇ ਕਰ ਲਿਆ ਕਰੋ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਪੂਰੀ ਵਧੀਆ ਝੋਟੀ ਹੈਗੀ। ਤੇ ਧੰਨਵਾਦ ਵੀਰੇ ਤੁਹਾਡਾ ਇੰਨਾ ਪਿਆਰ ਬਖਸ਼ਣ ਲਈ, ਤੇ ਬਖਸ਼ਦੇ ਰਹੋ। ਪੂਰਾ ਵਧੀਆ ਕੰਮ ਆ। ਤੇ ਜੇ ਵਧੀਆ ਤੁਹਾਨੂੰ ਲੱਗਦਾ ਤਾਂ ਮੈਨੂੰ ਜ਼ਰੂਰ ਦੱਸਿਆ ਕਰੋ, ਚੰਗੇ ਆ ਤਾਂ ਕਮੈਂਟ ਚੰਗੇ ਕਰਿਆ ਕਰੋ, ਮਾੜਾ ਤੇ ਮਾੜਾ ਵੀ ਕਰਿਆ ਕਰੋ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।